ਮਾਘੀ ਮੇਲੇ ਤੇ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ amritpalsingh ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਮੇਲੇ ਤੇ ਸਿਆਸੀ ਕਾਨਫਰੰਸ ਦੌਰਾਨ ਭਾਈ amritpalsingh ਦੇ ਧੜੇ ਵੱਲੋਂ ਸਿਆਸੀ ਪਾਰਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਵਾਰਿਸ ਪੰਜਾਬ ਦੇ ਮੁਖੀ ਭਾਈ amritpalsingh ਦੀ ਪਾਰਟੀ ਦਾ ਨਾਮ ਅਕਾਲੀ ਦਲ ਵਾਰਿਸ ਪੰਜਾਬ ਦੇ ਰੱਖਿਆ ਗਿਆ ਹੈ। ਸ਼੍ਰੀ ਮੁਕਤਸਰ ਸਾਹਿਬ ਵਿਖੇ ਮਾਘੀ ਕਾਨਫਰੰਸ ਦੌਰਾਨ ਪਾਰਟੀ ਦਾ ਐਲਾਨ ਭਾਈ amritpalsingh ਦੇ ਪਿਤਾ ਤਰਸੇਮ ਸਿੰਘ ਅਤੇ ਫਰੀਦਕੋਟ ਤੋਂ ਆਜ਼ਾਦ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਕੀਤਾ। ਉਹਨਾਂ ਕਿਹਾ ਕਿ ਚੇਅਰਮੈਨ amritpalsingh ਇਸ ਸਮੇਂ ਜੇਲ੍ਹ ਵਿੱਚ ਹਨ, ਅਜਿਹੇ ਵਿੱਚ ਪਾਰਟੀ ਨੂੰ ਚਲਾਉਣ ਲਈ ਕਮੇਟੀ ਬਣਾਈ ਗਈ ਹੈ ਜੋ ਸਾਰਾ ਕੰਮ ਸੰਭਾਲੇਗੀ। ਉਹਨਾਂ ਕਿਹਾ ਕਿ ਪਾਰਟੀ ਵੱਲੋਂ ਚੋਣ ਕਮਿਸ਼ਨ ਨੂੰ 3 ਨਾਂ ਭੇਜੇ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਨਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਲਈ ਹੁਣ ਤੋਂ ਉਹਨਾਂ ਦੀ ਪਾਰਟੀ ਦਾ ਨਾਂ ਅਕਾਲੀ ਦਲ ਵਾਰਿਸ ਪੰਜਾਬ ਦੇ ਹੋਵੇਗਾ। ਪਾਰਟੀ ਆਗੂ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਕਿਹਾ ਕਿ ਇਹ ਦੋ ਵਿਚਾਰਧਾਰਾਵਾਂ ਦੀ ਲੜਾਈ ਹੈ। ਦਿੱਲੀ ਦੀ ਸੋਚ ਹੈ ਜੋ ਕਿਸਾਨਾਂ ਦੀ ਜਾਨ ਲੈ ਰਹੀ ਹੈ, ਦਿੱਲੀ ਦੀ ਸੋਚ ਸਿੱਖ ਕੌਮ ਦਾ ਨੁਕਸਾਨ ਕਰ ਰਹੀ ਹੈ। ਉਹਨਾਂ ਨੇ ਸੁਖਬੀਰ ਬਾਦਲ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਗੁਰੂ ਦੀ ਬੇਅਦਬੀ ਕਰਵਾਉਣ ਵਾਲਿਆਂ ਨੇ ਸਿੱਖੀ ਦਾ ਘਾਣ ਕੀਤਾ ਹੈ, ਉਹਨਾਂ ਤੋਂ ਪੰਥ ਨੂੰ ਬਚਾਉਣ ਦੀ ਲੋੜ ਹੈ। ਉਹਨਾਂ ਨੇ ਅੱਗੇ ਕਿਹਾ ਕਿ ਅਕਾਲੀ ਦਲ ਤੇ ਅੰਮ੍ਰਿਤਪਾਲ ਧੜੇ ਵੱਲੋਂ ਸਿਆਸੀ ਕਾਨਫਰੰਸ ਕੀਤੀਆਂ ਜਾ ਰਹੀਆਂ ਹਨ।
ਅੱਜ ਆਪਾਂ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਸੰਗਤ ਰੂਪ ਦੇ ਵਿੱਚ ਇਕੱਠੇ ਹੋਏ ਆਂ। ਇਸ ਜਗ੍ਹਾ ਤੇ 40 ਮੁਕਤਿਆਂ ਨੇ ਆਪਣਾ ਬਦਾਵਾ ਗੁਰੂ ਸਾਹਿਬ ਤੋਂ ਪੜਵਾ ਕੇ ਇਤਿਹਾਸ ਦੇ ਵਿੱਚ ਇੱਕ ਨਵਾਂ ਮੀਲ ਪੱਥਰ ਰੱਖਿਆ। ਉਸ ਜਗ੍ਹਾ ਤੇ ਪੰਥ ਬਚਾਓ ਪੰਜਾਬ ਬਚਾਓ ਪੰਥਕ ਇਕੱਠ ਦੇ ਵਿੱਚ ਇਕੱਠੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਸਰਦਾਰ ਤਰਸੇਮ ਸਿੰਘ ਜੀ, ਜੋ ਪਿਤਾ ਨੇ ਭਾਈ amritpalsingh, ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਪੰਥ ਕੌਮ ਨੇ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਿਆ ਉਹਨਾਂ ਨੂੰ, ਤੇ ਸਰਬਜੀਤ ਸਿੰਘ ਜੀ ਖਾਲਸਾ, ਜਿਨ੍ਹਾਂ ਨੂੰ ਸਿੱਖ ਕੌਮ ਨੇ ਫਰੀਦਕੋਟ ਤੋਂ ਜਿਤਾ ਕੇ ਭੇਜਿਆ, ਜਿਨ੍ਹਾਂ ਦੇ ਪਿਤਾ ਨੇ ਸਿੱਖ ਕੌਮ ਦੀ ਡਿੱਗੀ ਹੋਈ ਪੱਗ ਸਿਰ ਤੇ ਰੱਖੀ ਹੈ, ਉਸ ਇਕੱਠ ਦੇ ਵਿੱਚ ਇਕੱਠੇ ਹੋਏ ਪ੍ਰੈਸ ਵਾਲੇ ਵੀਰੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਸਾਰੇ ਇਕੱਠੇ ਹੋਏ ਆ, ਇੱਕ ਦੋ ਸੋਚਾਂ ਦੀ ਲੜਾਈ ਆ। ਇੱਕ ਸੋਚ ਦਿੱਲੀ ਦੀ ਆ। ਦਿੱਲੀ ਦੀ ਸੋਚ ਤੁਹਾਨੂੰ ਖਤਮ ਕਰਨਾ ਚਾਹੁੰਦੀ ਆ। ਦਿੱਲੀ ਦੀ ਸੋਚ ਤੁਹਾਡਾ ਦਰਬਾਰ ਸਾਹਿਬ ਢਾਉਂਦੀ ਆ। ਦਿੱਲੀ ਦੀ ਸੋਚ ਤੁਹਾਡੇ ਗਲਾਂ 'ਚ ਟਾਇਰ ਪਾਉਂਦੀ ਆ। ਦਿੱਲੀ ਦੀ ਸੋਚ ਗੁਰੂ ਦੀ ਬੇਅਦਬੀ ਕਰਾਉਣ ਵਾਲਿਆਂ ਨੂੰ ਸ਼ਹਿਆਂ ਦਿੰਦੀ ਆ। ਦਿੱਲੀ ਦੀ ਸੋਚ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਉਹ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਦੀ ਆ। ਦਿੱਲੀ ਦੀ ਸੋਚ ਸਾਡੇ 700 ਕਿਸਾਨਾਂ ਦੀਆਂ ਜਾਨਾਂ ਲੈ ਲੈਂਦੀ ਆ। ਦਿੱਲੀ ਦੀ ਸੋਚ ਸਾਡੇ ਅਣਖੀ ਸੋਸ਼ਲ ਮੀਡੀਆ, ਪ੍ਰਿੰਟ ਮੀਡੀਆ ਤੇ ਜ਼ੁਲਮ ਕਰਕੇ ਚੈਨਲ ਬੰਦ ਕਰ ਦਿੰਦੀ ਆ। ਦਿੱਲੀ ਦੀ ਸੋਚ ਨੇਪਾਲ ਦਾ ਬਾਰਡਰ ਖੋਲ ਦਿੰਦੀ ਆ, ਬੰਗਲਾਦੇਸ਼ ਦਾ ਬਾਰਡਰ ਖੋਲ ਦਿੰਦੀ ਆ। ਦਿੱਲੀ ਦੀ ਸੋਚ ਵਾਘੇ ਦਾ ਬਾਰਡਰ ਬੰਦ ਕਰ ਦਿੰਦੀ ਆ। ਦਿੱਲੀ ਦੀ ਸੋਚ ਹੁਸੈਨੀ ਵਾਲੇ ਦਾ, ਸੁਲੇਮਾਨਕੀ ਬਾਰਡਰ ਬੰਦ ਕਰ ਦਿੰਦੀ ਆ। ਦਿੱਲੀ ਦੀ ਸੋਚ ਕਿਸਾਨਾਂ ਨੂੰ ਬਾਰਡਰਾਂ ਤੇ ਰੱਖ ਦਿੰਦੀ ਆ। ਦਿੱਲੀ ਦੀ ਸੋਚ ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਤੇ ਬੰਦੀ ਸਿੰਘਾਂ ਨੂੰ ਉਹ ਬੰਦੀ ਬਣਾ ਕੇ ਰੱਖਣਾ ਚਾਹੁੰਦੀ ਆ। ਦਿੱਲੀ ਦੀ ਸੋਚ ਭਾਈ ਜਿੰਦਾ ਤੇ ਭਾਈ ਸੁੱਖਾ ਨੂੰ ਫਾਂਸੀਆਂ ਤੇ ਲਟਕਾ ਦਿੰਦੀ ਆ। ਦਿੱਲੀ ਦੀ ਸੋਚ ਪੰਥ ਨੂੰ ਵੀ ਮਾਰਨਾ ਚਾਹੁੰਦੀ ਆ, ਜੋ ਮਾਰ ਨਹੀਂ ਸਕੇ। ਦਿੱਲੀ ਦੀ ਸੋਚ ਪੰਥ ਤੇ ਪੰਜਾਬ ਨੂੰ ਮਾਰਨਾ ਚਾਹੁੰਦੀ ਆ। ਦਿੱਲੀ ਦੀ ਸੋਚ ਪਾਣੀ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਪੰਜਾਬੀ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਪੜ੍ਹਾਈ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਸਾਡੇ ਪਹਿਰਾਵੇ ਨੂੰ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ ਸਾਡੇ ਪੁੱਤਾਂ ਨੂੰ ਖੋਹਣਾ ਚਾਹੁੰਦੀ ਆ। ਦਿੱਲੀ ਦੀ ਸੋਚ NS ਲਾ ਕੇ ਸਾਡੇ ਤੇ ਜ਼ੁਲਮ ਕਰਨਾ ਚਾਹੁੰਦੀ ਆ। ਪਰ ਦਿੱਲੀਏ ਯਾਦ ਰੱਖੀਂ, ਤੇਰੇ ਤੋਂ ਨਾ ਅੱਜ ਘਬਰਾਏ ਆ, ਨਾ ਕੱਲ੍ਹ ਘਬਰਾਏ ਆ। ਦਿੱਲੀ ਦੀ ਸੋਚ, ਬਰੂਪੀਆਂ ਤੋਂ ਬਚੋ ਬਈ। ਪੰਥ ਕੁਛ ਕਹਿੰਦੇ ਹੋਰ ਐ, ਕਰਦੇ ਕੁਛ ਹੋਰ ਐ। ਰਾਤ ਨੂੰ ਕਿਤੇ ਐ, ਦਿਨੇ ਕਿਤੇ ਐ। ਪਾਰਲੀਮੈਂਟ 'ਚ ਕੁਝ ਕਹਿੰਦੇ ਐ, ਰੋਡ ਤੇ ਕੁਝ ਕੁਝ ਕਹਿੰਦੇ ਆ। ਤੇ ਫੇਰ ਤੁਸੀਂ ਸੋਚੋ ਬਈ ਆ ਜਿਹੜਾ ਦਰਬਾਰ ਸਾਹਿਬ ਕਿਹਨੇ ਢਾਇਆ?
ਕਿਹਨੇ ਢਾਇਆ ਬਈ? ਗਲਾਂ 'ਚ ਟਾਇਰ ਕਿਹਨੇ ਪਾਏ ਆ? ਆ ਜਿਹੜੇ ਸਾਰੇ ਸਿੰਘ ਆ, ਸ਼ਹੀਦ ਕਿਹਨੇ ਕੀਤੇ ਆ? ਇਹ ਭਾਈ ਹੋਰ ਕਿਸੇ ਨੇ ਨਹੀਂ ਕੀਤੇ। UAPA ਕਿਹਨੇ ਲਾਇਆ ਬਈ, ਦੱਸੋ? UAPA ਵੇਖੋ, ਇੱਕ ਤਾਂ ਕਹਿੰਦੇ ਇੰਡੀਅਨ ਸਟੇਟ ਤੋਂ ਬਚ ਕੇ ਰਹਿਣਾ, ਭਗਵੰਤ ਮਾਨ ਦੀ ਸਰਕਾਰ ਨੇ ਲਾਤਾ UAPA। ਇਹ ਬਈ UAPA, ਇੱਕ ਤਾਂ ਕਹਿੰਦੇ ਪੁਲਿਸ ਬੜੀ ਮਾੜੀ ਆ ਕਹਿਣੇ ਆ, ਤੇ UAPA ਲਵਾਇਆ ਕਿਹਨੇ ਆ, ਦੱਸੋ ਤਾਂ ਸਹੀ। ਤੇ ਫੇਰ ਭਾਈ ਵਕੀਲ ਕਿਹਨੇ ਦਿੱਤਾ ਬਈ, ਦੱਸੋ ਕਿਹਨੇ ਦਿੱਤਾ? ਵਕੀਲ ਕਿਹਨੇ ਦਿੱਤਾ? ਫੇਰ ਭਾਈ ਪਰਖੋ, ਵਕੀਲ ਦੇਣ ਵਾਲਿਆਂ ਤੋਂ ਵੀ ਪਰਖੋ, UAPA ਲਵਾਉਣ ਵਾਲਿਆਂ ਤੋਂ ਵੀ ਪਰਖੋ, ਇਹ ਪਰਖਣ ਦੀ ਗੱਲ ਹੈ। ਫੇਰ ਮੈਂ ਤੁਹਾਨੂੰ ਕਹਿਣਾ, ਇਸ ਸਟੇਜ ਤੇ ਨਵੀਂ ਪਾਰਟੀ ਦਾ ਐਲਾਨ ਹੋਣਾ। ਮੈਨੂੰ ਕਹਿੰਦੇ ਏਕਤਾ ਚਾਹੀਦੀ ਆ। ਮੈਂ ਕਿਹਾ ਏਕਤਾ ਕਿਹੜਾ ਜਥੇਬੰਦੀ ਆ ਬਈ? ਏਕਤਾ ਜੇ ਕਰਨੀ ਹੈ, ਜੇ ਪੰਥ ਦਾ ਭਲਾ ਚਾਹੁੰਦੇ ਹੋ, ਜਦੋਂ ਪੰਥ ਨੇ ਏਕਤਾ ਖਡੂਰ ਸਾਹਿਬ ਤੇ ਜਦੋਂ ਚੋਣ ਲੜੀ ਹੈ, ਪਹਿਲਾਂ ਤਾਂ ਕਹਿੰਦੇ amritpalsingh ਲੜ ਹੀ ਨਹੀਂ ਸਕਦਾ, ਫੇਰ ਕਹਿੰਦੇ ਜੀ ਕਾਗਜ਼ ਰੱਦ ਹੋ ਜਾਣਗੇ, ਫੇਰ ਕਹਿੰਦੇ ਜੀ ਜਿੱਤ ਨਹੀਂ ਸਕਦਾ, ਫੇਰ ਕਹਿੰਦੇ ਸਹੁੰ ਨਹੀਂ ਚੱਕ ਸਕਦਾ, ਹੁਣ ਕਹਿੰਦੇ ਆ ਨਹੀਂ ਸਕਦਾ। ਉਹ ਭਾਈ ਜਿੱਤ ਵੀ ਗਿਆ ਤੇ ਬਾਹਰ ਵੀ ਆਊਗਾ, ਉਹ ਬਾਹਰ ਵੀ ਆਊਗਾ, ਉਹਨੂੰ ਰੋਕ ਹੀ ਨਹੀਂ ਸਕਦਾ। ਤੇ ਫੇਰ ਭਾਈ ਬਈ ਜੇ ਉਹ ਬਾਹਰ ਵੀ ਆਊਗਾ, ਆ ਕੇ ਫੇਰ ਉਹਨੇ ਕੋਈ ਆਲੂ ਮਟਰ ਦੀ ਤਾਂ ਗੱਲ ਕਰਨੀ ਨਹੀਂ, ਉਹਨੇ ਕੌਮ ਦੀ ਗੱਲ ਕਰਨੀ ਹੈ, ਉਹਨੇ ਪੰਜਾਬ ਦੀ ਗੱਲ ਕਰਨੀ ਹੈ, ਉਹਨੇ ਗੁਲਾਮੀ ਦੀ ਗੱਲ ਕਰਨੀ ਹੈ, ਉਹਨੇ ਮੀਰੀ ਪੀਰੀ ਦੀ ਗੱਲ ਕਰਨੀ ਹੈ। ਅੱਜ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਇਹ ਜਿਹੜਾ ਇਕੱਠ ਹੋ ਰਿਹਾ, ਇਸ ਕਾਨਫਰੰਸ ਤੇ ਪੰਥ ਦੀ ਅੱਜ ਗੱਲ ਹੋਣੀ ਹੈ, ਕੌਮ ਦੀ ਗੱਲ ਹੋਣੀ ਹੈ, ਵਪਾਰੀ ਦੀ ਗੱਲ ਹੋਣੀ ਹੈ, ਇੱਥੇ ਪਾਣੀਆਂ ਦੀ ਗੱਲ ਹੋਣੀ ਹੈ, ਇੱਥੇ ਪਹਿਰਾਵੇ ਦੀ ਗੱਲ ਹੋਣੀ ਹੈ, ਇੱਥੇ ਗੁਲਾਮੀ ਗਲੋਂ ਲਾਹੁਣ ਦੀ ਗੱਲ ਹੋਣੀ ਹੈ, ਇੱਥੇ ਯੋਧਿਆਂ ਦੀ ਗੱਲ ਹੋਣੀ ਹੈ, ਇੱਥੇ ਬਾਰਡਰ ਖੋਲ੍ਹਣ ਦੀ ਗੱਲ ਹੋਣੀ ਹੈ, ਪੰਜਾਬ ਨੂੰ ਬਚਾਉਣ ਦੀ ਗੱਲ ਹੋਣੀ ਹੈ। ਆਓ ਇਕੱਠੇ ਹੋਈਏ। ਗੱਲਾਂ ਤਾਂ ਬੜੀਆਂ ਵੱਡੀਆਂ। ਅੱਜ ਮੈਂ ਤੁਹਾਨੂੰ ਕਹਿਣਾ ਚਾਹਣਾ, ਉਹ ਇਕੱਠੇ ਹੋ ਜਾਓ, ਇਕੱਠੇ ਹੋ ਕੇ ਏਕਤਾ ਤਾਂ ਕਰਤੀ। ਇੱਕ ਪੱਤਰਕਾਰ ਮੈਨੂੰ ਜੱਸ ਗਰੇਵਾਲ ਕਹਿੰਦਾ ਕਿ ਜਸਕਰਨ ਸਿੰਘ ਜੀ, ਇੱਥੇ ਰੰਗ ਕੀ ਆਉਣਗੇ? ਮੈਂ ਕਿਹਾ ਭਾਈ ਸਾਹਿਬ, ਰੰਗ ਤਾਂ ਗੁਰੂ ਗ੍ਰੰਥ ਸਾਹਿਬ ਨੇ amritpalsingh ਤੇ ਸਰਬਜੀਤ ਨੂੰ ਰੰਗ ਤਾਂ ਉਹਨਾਂ ਨੇ ਮਹਾਰਾਜ ਨੇ ਲਿਆਏ ਐ। ਅੱਜ ਤਾਂ ਭਾਈ ਇਸ ਇਕੱਠ ਦੇ ਵਿੱਚ ਜਿਹੜਾ ਰੰਗ ਕੌਮ ਨੇ ਦੋ ਯੋਧਿਆਂ 'ਚ ਭਰਿਆ। ਅੱਜ ਉਸ ਰੰਗ ਨੇ ਨਾ ਖੁਸ਼ਬੂ ਦੇਣੀ ਹੈ। ਅੱਜ ਇਹ ਰੰਗ ਪਾਰਟੀ ਬਣਾ ਕੇ ਖੁਸ਼ਬੂ ਦੇ ਰਿਹਾ। ਇਹ ਖੁਸ਼ਬੂ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਊਗੀ, ਇਹ ਖੁਸ਼ਬੂ ਪੰਜਾਬ ਦੇ ਹਰ ਇੱਕ ਵਰਗ ਨੂੰ ਦਿੱਤੇ ਜਾਊਗੀ। ਸੋ ਘਬਰਾਓ ਨਾ, 2.5 ਸਾਲ ਰਹਿ ਗਏ ਨੇ, ਅੰਮ੍ਰਿਤਪਾਲ ਵੀ ਆਊਗਾ। ਤੇ ਮੈਂ ਇੰਡੀਅਨ ਸਟੇਟ ਨੂੰ ਕਹਿਣਾ ਕਿ ਭਾਈ ਆਪਾਂ ਲੇਲੜੀਆਂ ਕੱਢੀ ਜਾਂਦੇ ਆ, ਭਾਈ ਸਾਡੇ ਕਿਸਾਨ ਛੱਡ ਦੇ, ਮੈਨੂੰ ਸਵਾਮੀਨਾਥਨ ਦੇ ਦੇ, ਗੁਰੂ ਦੀ ਬੇਅਦਬੀ ਕਰਨ ਵਾਲੇ ਤੇ ਕਰਾਉਣ ਵਾਲੇ ਉਹ ਫੜ ਲੋ, ਕਿਸਾਨਾਂ ਨੂੰ ਗੋਲੀਆਂ ਮਾਰੀਆਂ ਉਹਨਾਂ ਤੇ ਕਬਰ ਦੋ, ਬੰਦੀ ਸਿੰਘ ਛਡਾ ਲਈਏ, ਪਾਣੀ ਬਚਾ ਲਈਏ। ਇੰਡੀਅਨ ਸਟੇਟ ਤੇ ਭਗਵੰਤ ਮਾਨ ਸਰਕਾਰ, ਤੂੰ ਬੰਦੀ ਸਿੰਘ ਰੱਖ, ਤੂੰ ਅੰਮ੍ਰਿਤਪਾਲ ਨੂੰ ਰੱਖ ਅੰਦਰ। ਅਸੀਂ ਭਾਈ 2027 ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਦੇ ਸਾਈਨ ਕਰਕੇ ਸਾਰਿਆਂ ਨੂੰ ਵੱਢਾਂਗੇ ਤੇ ਪੰਜਾਬ ਤੇ ਪੰਥ ਨੂੰ ਬਚਾ ਕੇ ਆਪਾਂ ਨਵਾਂ ਇਤਿਹਾਸ ਸਿਰਜਾਂਗੇ। ਆਓ ਆਪਾਂ ਨਾਰੇ ਲਈਏ 2027 ਸਰਕਾਰੇ ਖਾਲਸਾ, ਸਰਕਾਰੇ ਖਾਲਸਾ, ਸਰਕਾਰੇ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ। ਤੁਸੀਂ ਬੜੀਆਂ ਔਂਕੜਾਂ ਝੱਲ ਕੇ ਆਪਣੀ ਜਾਗਦੀ ਜ਼ਮੀਰ ਹੋਣ ਦਾ ਜਿਹੜਾ ਇੱਕ ਪ੍ਰਗਟਾਵਾ ਕੀਤਾ ਕਿ ਤੁਸੀਂ ਬੜੇ ਕਸ਼ਟ ਝੱਲ ਕੇ, ਬੜੇ ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਵੀ ਇੱਥੇ ਵੱਡੀ ਤਾਦਾਦ 'ਚ ਪਹੁੰਚ ਕੇ ਸਾਡਾ ਹੌਸਲਾ ਵਧਾਇਆ ਤੇ ਜੋ ਆਪਾਂ ਪੰਜਾਬ ਨੂੰ ਨਵੀਂ ਦਿਸ਼ਾ ਦੇਣ ਵਾਸਤੇ ਸਾਰੇ ਸੋਚ ਰਹੇ ਸੀ, ਸਾਰੇ ਵਿਦਵਾਨਾਂ ਦੀ ਸਲਾਹ ਲੈ ਰਹੇ ਸੀ, ਤੇ ਉਹ ਜੋ ਪਾਰਟੀ ਤੁਹਾਡੇ ਸਾਹਮਣੇ ਉਹਦਾ ਜੋ ਮਤੇ ਪੜ੍ਹ ਕੇ ਦੱਸੇ ਗਏ ਆ ਕਿ ਅਸੀਂ ਆਪਾਂ ਕਿੱਦਾਂ ਕੰਮ ਕਰਾਂਗੇ, ਕਿੱਦਾਂ ਪੰਜਾਬ ਨੂੰ ਆਪਾਂ ਫਿਰ ਉਹ ਹਿੰਦੁਸਤਾਨ 'ਚ ਵੀ ਪਹਿਲੇ ਨੰਬਰ ਦਾ ਸੂਬਾ ਤੇ ਮੇਰਾ ਖਿਆਲ ਹੈ ਕਿ ਦੁਨੀਆ 'ਚ ਵੀ ਆਪਾਂ ਇੱਕ ਵਧੀਆ ਜੋ ਸਿੱਖ ਸਿਧਾਂਤਾਂ ਦੇ ਅਨੁਸਾਰ ਇਹੋ ਜਿਹਾ ਰਾਜ ਕਿ ਜਿੱਥੇ ਹਰੇਕ ਨੂੰ ਇਨਸਾਫ ਮਿਲ ਸਕੇ, ਸਰਬੱਤ ਦੇ ਭਲੇ ਦਾ ਰਾਜ, ਉਹਦੇ ਵਾਸਤੇ ਆਪਾਂ ਸਾਰੇ ਜਾਣੇ ਕੋਸ਼ਿਸ਼ ਕਰੀਏ। ਜੋ ਇਹ ਹਾਲਾਤ ਜੋ ਇੱਥੇ ਹਿੰਦੁਸਤਾਨ ਦੇ ਜਾਂ ਪੰਜਾਬ ਦੇ ਜਾਂ ਸਿੱਖਾਂ ਦੇ ਅੱਜ ਕੱਲ੍ਹ ਆ, ਉਹ ਸਾਰੇ ਆਪਾਂ ਨੂੰ ਕਿਸੇ ਨੂੰ ਭੁੱਲੇ ਨਹੀਂ ਹੋਏ ਕਿ ਛੋਟੀ ਛੋਟੀ ਗੱਲ ਉੱਤੇ ਵੀ ਪਤਾ ਨਹੀਂ ਕਿਹੜੇ ਕਿਹੜੇ ਪਰਚੇ ਪਾ ਪਾ ਦਿੱਤੇ ਜਾ ਸਕਦੇ ਆ। ਤੇ ਇਹੋ ਜਿਹੇ ਹਾਲਾਤ ਮੇਰਾ ਖਿਆਲ ਹੈ ਕਿ ਆਉਣ ਵਾਲੇ ਸਮੇਂ 'ਚ ਜੋ ਸਾਡੀਆਂ ਨਸਲਕੁਸ਼ੀ ਵੱਲ ਵੱਧ ਰਹੀਆਂ ਸਰਕਾਰਾਂ, ਉਹਨਾਂ ਨੂੰ ਰੋਕਣ ਵਾਸਤੇ ਸਾਡੇ ਜੋ ਕਿਸਾਨੀ ਆ ਜਾਂ ਸਾਡੀ ਜਵਾਨੀ ਆ, ਸਾਰੀਆਂ ਚੀਜ਼ਾਂ ਜਿਹੜੀਆਂ ਬੜੀਆਂ ਕਿਸੇ ਪਾਸੇ ਵੀ ਅਸੀਂ ਸੇਫ ਨਹੀਂ।
ਸਾਡਾ ਪਾਣੀ, ਸਾਡੀ ਧਰਤੀ, ਸਾਡੀ ਧਰਤੀ 'ਤੇ ਵੀ ਬੇਲੋੜੇ ਰੋਡ ਕੱਢ ਕੱਢ ਕੇ ਧਰਤੀ ਨੂੰ ਬਰਬਾਦ ਕੀਤਾ ਜਾ ਰਿਹਾ। ਹੋਰ ਸਾਨੂੰ ਸਾਡਾ ਪਾਣੀ ਲੁੱਟ ਕੇ ਧਰਤੀ ਨੂੰ ਬੰਜਰ ਬਣਾਇਆ ਜਾ ਰਿਹਾ। ਇਹ ਸਾਰੀਆਂ ਚੀਜ਼ਾਂ ਦੇ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਪਹਿਰਾ ਦੇਣ ਵਾਸਤੇ ਇਹ ਲੋੜ ਆ, ਤੇ ਉਹਦੇ ਵਾਸਤੇ ਆਪਾਂ ਇੱਕ ਇਹ ਪਲੇਟਫਾਰਮ, ਸਾਂਝਾ ਪਲੇਟਫਾਰਮ ਸਾਰਿਆਂ ਦਾ ਇਕੱਠਾ ਬਣਾ ਰਹੇ ਹਾਂ ਕਿ ਉਹਦੇ 'ਤੇ ਆਪਾਂ ਸਾਰੇ ਜਾਣੇ ਰਲ ਮਿਲ ਕੇ ਇਕੱਠੇ ਹੋ ਕੇ ਹੰਬਲਾ ਮਾਰੀਏ ਤੇ ਪੰਜਾਬ ਜੋ ਵਸਦਾ ਗੁਰਾਂ ਦੇ ਨਾਂ 'ਤੇ, ਉਹੋ ਜਿਹਾ ਪੰਜਾਬ ਜੋ ਸਾਡੇ ਗੁਰੂਆਂ ਦਾ ਸੁਪਨਾ ਸੀਗਾ, ਉਹ ਉੱਦਾਂ ਦਾ ਬਣਾਉਣ ਦੀ ਕੋਸ਼ਿਸ਼ ਕਰੀਏ। ਇਹ ਕਿਉਂਕਿ ਜਿਹੜਾ ਅੱਜ ਕੱਲ੍ਹ ਇਹ ਮਾਦਾ ਪ੍ਰਸਤੀ ਦਾ ਯੁੱਗ ਆ, ਇੱਥੇ ਹਰੇਕ ਬੰਦਾ ਜ਼ਿਆਦੀਆਂ ਪਤਾ ਨਹੀਂ ਇਕੱਠਾ ਕਰਨਾ ਚਾਹੁੰਦਾ। ਮੇਰਾ ਖਿਆਲ ਉਹ 'ਚੋਂ ਗੁਰੂ ਦੀ ਸੋਚ ਦੇ ਉਲਟ ਆ ਇਹ ਸਾਰੀਆਂ ਚੀਜ਼ਾਂ। ਪਦਾਰਥਵਾਦ, ਆਪਾਂ ਨੂੰ ਪਦਾਰਥਵਾਦ ਦੀ ਲੋੜ ਆ, ਪਰ ਪਦਾਰਥਵਾਦ ਜਿਹੜਾ ਸਾਡੇ ਅਧਿਆਤਮਵਾਦ 'ਤੇ ਹਾਵੀ ਨਹੀਂ ਹੋਣਾ ਚਾਹੀਦਾ। ਇਸ ਕਰਕੇ ਆਪਾਂ ਨੂੰ ਗੁਰੂਆਂ ਦੀ ਸੋਚ 'ਤੇ ਇਸ ਚੀਜ਼ਾਂ ਨੂੰ ਭਾਰੂ ਨਹੀਂ ਹੋਣ ਦੇਣਾ। ਇਸ ਕਰਕੇ ਆਪਾਂ ਗੁਰੂਆਂ ਦੀ ਸੋਚ ਦੇ ਅਨੁਸਾਰ ਇਹ ਜੋ ਮਾਡਲ ਆਪਾਂ ਨੂੰ ਸਿਰਜ ਕੇ ਦਿੱਤਾ ਜਾ ਰਿਹਾ, ਉਹ 'ਤੇ ਆਪਾਂ ਕੰਮ ਕਰੀਏ, ਉਹਨੂੰ ਇੱਥੇ ਧਰਤੀ 'ਤੇ ਲਾਗੂ ਕਰੀਏ ਅਤੇ ਧਰਤੀ ਨੂੰ ਸਵਰਗ ਬਣਾਈਏ, ਕਿ ਤਾਂ ਹੀ ਇਹ ਆਪਾਂ ਸਾਰੇ ਜਾਣੇ, ਇਹ ਕੁਦਰਤ ਮੁਖੀ ਮਾਡਲ ਆ। ਇਹਦੇ 'ਚ ਇੱਕ ਇਹ ਹੁਣ ਇਨਸਾਨਾਂ ਦਾ ਹੀ ਨਹੀਂ ਨੁਕਸਾਨ ਕਰ ਰਿਹਾ, ਇਹ ਜਿਹੜਾ ਹੁਣ ਪਸ਼ੂ ਪੰਛੀ ਜੀਵ ਜੰਤੂ ਸਾਰਿਆਂ ਵਾਸਤੇ ਬੜਾ ਘਾਤਕ ਸਮਾਂ ਆ ਗਿਆ, ਬਣਾ ਦਿੱਤਾ ਇਹ ਮਨੁੱਖ ਨੇ। ਇਸ ਕਰਕੇ ਆਪਾਂ ਇਹਨੂੰ ਗੁਰੂ ਦੀ ਸੋਚ ਅਨੁਸਾਰ ਫਿਰ ਆਪਾਂ ਉਹਦੇ ਧਰਮ ਵਾਲੇ ਪਾਸੇ ਚੱਲੀਏ। ਧਰਮ ਦੇ ਆਧਾਰਿਤ ਜੋ ਰਾਜ ਆ, ਧਰਮੀ ਲੋਕਾਂ ਜੋ ਮੀਰੀ ਪੀਰੀ ਦਾ ਸਿਧਾਂਤ ਆ, ਉਹਦੇ ਅਨੁਸਾਰ ਆਪਾਂ ਸਾਰੇ ਜਾਣੇ ਇਹ ਉਹਨਾਂ ਚੀਜ਼ਾਂ ਨੂੰ ਲਾਗੂ ਕਰੀਏ ਤੇ ਮੇਰਾ ਖਿਆਲ ਹੈ ਕਿ ਅਸੀਂ ਬਹੁਤ ਜਲਦੀ ਸਫਲ ਹੋ ਸਕਦੇ ਹਾਂ। ਸਾਡੀ ਨੌਜਵਾਨੀ ਨਸ਼ਿਆਂ ਤੋਂ ਬਚ ਸਕਦੀ ਆ। ਅਸੀਂ ਜੋ ਬੇਲੋੜੀਆਂ ਜ਼ਹਿਰਾਂ ਖੇਤੀ 'ਚ ਪਾ ਰਹੇ ਹਾਂ, ਉਹਨਾਂ ਨੂੰ ਵੀ ਬਚਾ ਕੇ ਆਪਣੇ ਜਿਹੜੇ ਹੁਣ ਆਪਣੇ ਹੌਸਪੀਟਲ ਭਰੇ ਪਏ ਆ, ਬਿਮਾਰੀਆਂ ਨਾਲ ਅਸੀਂ ਜੂਝ ਰਹੇ ਹਾਂ, ਇਹ ਸਾਰੀਆਂ ਚੀਜ਼ਾਂ 'ਚੋਂ ਨਿਕਲਣ ਵਾਸਤੇ ਆਪਾਂ ਨੂੰ ਗੁਰੂ ਪੰਥ ਦੇ ਸਿਧਾਂਤ ਜਿਹੜੇ ਦਿੱਤੇ ਆ, ਉਹ 'ਤੇ ਕੰਮ ਕਰੀਏ। ਜੋ ਆਪਾਂ ਇਹ ਮਾਡਲ ਇਹ ਅਪਣਾਉਣ ਜਾ ਰਹੇ ਹਾਂ ਜਾਂ ਇਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਅੱਜ ਕਰ ਦਿੱਤੀ ਆਪਾਂ, ਉਹਦੇ ਵਾਸਤੇ ਆਪਾਂ ਸਾਰੇ ਜਣੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਅਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੁਹਿੰਮ ਦਾ, ਇਸ ਜਥੇਬੰਦੀ ਦਾ, ਇਸ ਪਾਰਟੀ ਦਾ ਹਿੱਸਾ ਬਣੋ ਅਤੇ ਆਪਾਂ ਸਾਰੇ ਜਣੇ ਜਲਦੀ ਤੋਂ ਜਲਦੀ ਇਹਨੂੰ ਮੁਕੰਮਲ ਕਰਕੇ ਅਤੇ ਆਪਾਂ ਅਗਲੀ ਕਾਰਵਾਈਆਂ ਆਰੰਭੀਏ, ਅਤੇ ਜਿਹਦੇ ਨਾਲ ਆਪਾਂ ਇਹ ਨਸ਼ਿਆਂ ਨੂੰ ਵੀ ਠੱਲ ਪਾਈਏ, ਜੋ ਹੋਰ ਜੋ ਵੀ ਜ਼ੁਲਮ ਆ ਉਹਦੇ ਵਾਸਤੇ ਆਪਾਂ ਅੱਗੇ ਨੂੰ ਕਦਮ ਵਧਾਈਏ, ਅਤੇ ਤਾਂ ਕਿ ਜੋ ਸਾਡੀ ਨੌਜਵਾਨੀ, ਜੋ ਸਾਡੀ ਕਿਸਾਨੀ ਸਾਰਿਆਂ ਨੂੰ ਬਚਾ ਸਕੀਏ। ਇਹਦੇ ਵਾਸਤੇ ਇੱਕ ਇਹ ਜੋ ਇਸ ਪਾਰਟੀ ਨਾਲ ਜੁੜਨ ਵਾਸਤੇ ਇੱਕ ਮੈਂਬਰਸ਼ਿਪ ਫਾਰਮ ਆ, ਉਹ ਜਿਹੜਾ ਵੀ ਕੋਈ ਸਿਰਦ ਪੰਜਾਬ ਦਾ ਪੰਥ ਨਾਲ ਪਿਆਰ ਕਰਨ ਵਾਲਾ ਸੱਜਣ ਆ, ਉਹ ਇਹਦੇ ਨਾਲ ਜੁੜ ਸਕਦਾ ਹੈ, ਉਹ ਇਹ ਫਾਰਮ ਭਰ ਸਕਦਾ। ਇਹ ਫਾਰਮ ਭਰ ਕੇ ਵੱਧ ਤੋਂ ਵੱਧ ਆਪਾਂ ਤੁਸੀਂ ਇਸ ਮੁਹਿੰਮ ਦਾ ਹਿੱਸਾ ਬਣੋ ਅਤੇ ਆਪਾਂ ਪੰਜਾਬ ਨੂੰ, ਪੰਥ ਨੂੰ ਬਚਾ ਸਕੀਏ, ਚੜ੍ਹਦੀ ਕਲਾ 'ਚ ਲਿਜਾ ਸਕੀਏ। ਇੰਨੀਆਂ ਬੇਨਤੀਆਂ ਕਰਦਿਆਂ ਮੈਂ ਤੁਹਾਡਾ ਫੇਰ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ। ਅਤੇ ਤੇ ਇਹਦੇ ਨਾਲ ਕਿਉਂਕਿ ਪਾਰਟੀ ਜਿਹੜੀ ਆਪਾਂ ਚਲਾਉਣੀ, ਆਪਾਂ ਲੋਕਾਂ ਦੇ ਸਹਿਯੋਗ ਨਾਲ ਚਲਾਉਣੀ, ਨਾ ਕਿ ਧਨਾਢਾਂ ਕੋਲ ਪੈਸੇ ਲੈ ਕੇ ਚਲਾਉਣੀ ਆ ਤੇ ਮੁੜ ਕੇ ਜਾਂ ਟਿਕਟਾਂ ਵੇਚਣੀਆਂ ਜਾਂ ਇਹੋ ਜਿਹਾ ਕਰਨਾ। ਆਪਾਂ ਇਹ ਜਿਹੜੀ ਮੈਂਬਰਸ਼ਿਪ ਆ ਇਹਦੀ 20 ਰੁਪਈਏ ਮੈਂਬਰਸ਼ਿਪ ਆ, ਤੇ 20 ਰੁਪਈਏ ਮੇਰਾ ਖਿਆਲ ਹੈ ਕਿ ਕੋਈ ਜ਼ਿਆਦਾ ਨਹੀਂ ਹੁੰਦੇ। ਤੇ ਜੇ ਸਾਰੇ ਜਣੇ ਆਪਾਂ 20-20 ਰੁਪਈਏ ਇਹ ਮੈਂਬਰਸ਼ਿਪ ਦੇ ਨਾਲ ਆਪਾਂ ਪਾਰਟੀ ਦੇ ਵਾਸਤੇ ਜੋ ਖਰਚੇ ਚਾਹੀਦੇ ਹੁੰਦੇ ਉਹ ਪੂਰੇ ਹੋ ਜਾਣ, ਤੇ ਨਾ ਆਪਾਂ ਨੂੰ ਕਿਸੇ ਕੋਲ ਪੈਸਾ ਲੈਣਾ ਪਵੇ, ਤੇ ਨਾ ਹੀ ਆਪਾਂ ਨੂੰ ਮੁੜ ਕੇ ਉਹਨਾਂ ਦੇ ਗੱਲਾਂ ਮੰਨਣੀਆਂ ਪੈਣ ਜੋ ਆਪਣੇ ਸਿਧਾਂਤਾਂ 'ਤੇ ਉਲਟ ਹੋਣ। ਇਸ ਕਰਕੇ ਆਪਾਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਨੂੰ ਸਹਿਯੋਗ ਦਿਓਗੇ ਤੇ ਵੱਧ ਤੋਂ ਵੱਧ ਮੈਂਬਰ ਬਣੋਗੇ, ਤੇ ਜੋ ਆਉਣ ਵਾਲੇ 2-3 ਮਹੀਨਿਆਂ 'ਚ ਆਪਾਂ ਇਹਦਾ ਪਾਰਟੀ ਦਾ ਢਾਂਚਾ ਉਸਾਰ ਸਕੀਏ ਤੇ ਅੱਗੇ ਵਧ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਕੋਈ ਭੁੱਲ ਚੁੱਕ ਲਈ ਮਾਫੀ। ਤੇ ਦੂਸਰਾ ਇੱਕ ਕਿਤਾਬ ਆ ਸਰਦਾਰ ਬਲਜੀਤ ਸਿੰਘ ਖਾਲਸਾ ਹੋਣਾਂ ਦੀ, ਤੋਂ ਜੋ ਇਹ ਕਿਤਾਬ ਦਾ ਟਾਈਟਲ ਹੈ ਹਿੰਸਕ ਹਿੰਦੂ ਭੀੜਾਂ, ਜੋ ਕਿ 84 'ਚ ਵਾਪਰਿਆ, ਹੋਰ ਵੀ ਕਈ ਵਾਰਾਂ ਇਹੋ ਜਿਹੀਆਂ ਹਾਲਾਤ ਪੈਦਾ ਕੀਤੇ ਜਾ ਰਹੇ ਆ ਕਿ ਜਿੱਥੇ ਵੀ ਕਿ ਉਹਨਾਂ ਦਾ ਇਹ ਜ਼ੋਰ ਪੈਂਦਾ, ਉਹ ਇਹੋ ਜਿਹੀਆਂ ਚੀਜ਼ਾਂ ਬਹੁਤ ਇਹ ਹੋ ਰਹੀਆਂ। ਤੇ ਇਸ ਕਰਕੇ ਉਹਨਾਂ ਨੇ ਇਹ ਕਿਤਾਬ ਲਿਖੀ ਆ। ਇਹ ਕਿਤਾਬ ਵੀ ਤੁਸੀਂ ਸਾਰੇ ਜਾਣੇ ਪੜ੍ਹੋ ਤੇ ਇਹਦੇ 'ਚ ਕੀ ਆ ਉਹਨੂੰ ਸਮਝੋ, ਤੇ ਅੱਗੇ ਤੋਂ ਇਹਨਾਂ ਚੀਜ਼ਾਂ ਵਾਸਤੇ ਆਪਾਂ ਕਿੱਦਾਂ ਇਹਨਾਂ ਚੀਜ਼ਾਂ ਦਾ ਮੁਕਾਬਲਾ ਕਰ ਸਕਦੇ ਹਾਂ ਕਿ ਇਹ ਜੋ ਇਹੋ ਜਿਹੇ ਹਾਲਾਤ ਆਪਾਂ ਇਹੋ ਜਿਹਾ ਸਿਸਟਮ ਦਈਏ ਕਿ ਇਹੋ ਜਿਹੇ ਹਾਲਾਤ ਨਾ ਹੋਣ ਕਿ ਕੋਈ ਵੀ ਕਿਸੇ ਦਾ ਨੁਕਸਾਨ ਕਰ ਸਕੇ। ਆਪਾਂ ਸਰਬੱਤ ਦੇ ਭਲੇ ਦੀ ਗੱਲ ਹੈ ਕਿ ਸਾਰੇ ਧਰਮਾਂ ਦੀ ਜਾਤ ਪਾਤ ਤੋਂ ਜਿਹੜਾ ਰਹਿਤ ਸਮਾਜ ਦੀ ਸਿਰਜਣਾ, ਨਸ਼ੇ ਤੋਂ ਮੁਕਤ ਸਮਾਜ ਦੀ ਸਿਰਜਣਾ ਵਾਸਤੇ ਅੱਗੇ ਵਧੀਏ। ਤੇ ਆਪਸੀ ਜਿਹੜੋ ਧਰਮਾਂ ਦਾ ਟਕਰਾਅ ਆ, ਉਹ ਤੋਂ ਵੀ ਜਿਹੜਾ ਗੁਰੂ ਮਹਾਰਾਜ ਦਾ ਜਿਹੜਾ ਹੈਗਾ ਸਿਧਾਂਤ ਕਿ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਨਾਲ ਕੋਈ ਵਿਰੋਧ ਨਹੀਂ। ਸਾਡਾ ਤੇ ਵਿਰੋਧ ਹੈ ਜ਼ੁਲਮ ਨਾਲ। ਜਿਹੜੀ ਵੀ ਕੋਈ ਜ਼ੁਲਮੀ ਧਿਰ ਆ, ਉਹਦੇ ਖਿਲਾਫ ਸਿੱਖ ਹਮੇਸ਼ਾ ਲੜਦਾ ਆ ਤੇ ਲੜਦਾ ਰਹੇਗਾ, ਕਿਉਂਕਿ ਗੁਰੂ ਸਾਹਿਬ ਦੀ ਬਖਸ਼ਿਸ਼ ਆ ਸਿੱਖਾਂ 'ਤੇ। ਇਸ ਕਰਕੇ ਸਾਡੇ 'ਤੇ ਕਿੰਨੇ ਵੀ ਜ਼ੁਲਮ ਹੋ ਰਹੇ ਆ ਜਾਂ ਕੰਮ ਸਰਕਾਰਾਂ ਕਰ ਰਹੀਆਂ, ਆਪਾਂ ਸਾਰੇ ਜਾਣੇ ਪਹਿਲਾਂ ਵੀ ਡਟ ਕੇ ਜਵਾਬ ਦਿੰਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਆਪਾਂ ਇਹ ਜਵਾਬ ਦਿੱਤਾ ਜਾਊਗਾ। ਤੇ ਇਸ ਕਰਕੇ ਲੜਾਈ ਸਾਡੀ ਜਿਹੜੀ ਆ ਜ਼ੁਲਮ ਦੇ ਖਿਲਾਫ ਹੈ, ਨਾ ਕਿ ਕਿਸੇ ਫਿਰਕੇ, ਕਿਸੇ ਜਾਤ ਮਜ਼ਹਬ ਦੇ ਖਿਲਾਫ ਆ। ਇਸ ਕਰਕੇ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਜੇ ਕੋਈ ਭੁੱਲ ਚੁੱਕ ਹੋਈ ਮਾਫੀ ਚਾਹੁੰਦੇ ਹਾਂ। ਤੇ ਜਾਣ ਲੱਗਿਆਂ ਵੀ ਤੁਹਾਡੇ ਚਰਨਾਂ 'ਚ ਮੇਰੀ ਅਪੀਲ ਆ ਕਿ ਬੜੇ ਸਹਿਜ ਨਾਲ ਜਾਣਾ, ਰਸਤੇ 'ਚ ਬਹੁਤੀ ਕਾਹਲੀ ਨਹੀਂ ਕਰਨੀ, ਕਿਉਂਕਿ ਜਦੋਂ ਜ਼ਿਆਦਾ ਨਿਕਲਦੇ ਹਾਂ ਤਾਂ ਕਿਤੇ ਵੇਲੇ ਕੋਈ ਐਕਸੀਡੈਂਟ, ਕੋਈ ਇਹੋ ਜਿਹੀਆਂ ਚੀਜ਼ਾਂ ਹੋਣ ਦਾ ਖਤਰਾ ਹੁੰਦਾ। ਤੇ ਇਸ ਕਰਕੇ ਤੁਹਾਡਾ ਬਹੁਤ ਤਹਿ ਦਿਲ ਧੰਨਵਾਦ। ਤੇ ਬਾਕੀ ਤੁਸੀਂ ਹੋਰ ਵੀ ਇੱਕ ਦੋ ਬੁਲਾਰੇ ਜੋ ਹੈਗੇ ਆ, ਉਹਨਾਂ ਦੀ ਤੁਸੀਂ ਗੱਲ ਸੁਣ ਕੇ ਜਾਓ, ਕਿਉਂਕਿ ਤੁਸੀਂ ਹੁਣ ਇੰਨੀ ਦੂਰ ਤੋਂ ਚੱਲ ਕੇ ਆਏ ਹੋਏ ਹੋ ਤੇ ਹੋਰ 10-15 ਮਿੰਟ ਦਾ ਸਮਾਂ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।